ਡਰਾਈ ਕੰਪੀਟੀਸ਼ਨ, ਦੁੱਧ ਸੁੱਕੀਆਂ ਮੱਝਾਂ ਨੀਲੀ ਰਾਵੀ ਨਸਲ, ਵੱਡੀਆਂ ਮੱਝਾਂ ਦੁੱਧ ਦਿੰਦੀਆਂ ਮੋਹਰਾ ਨਸਲ, ਵੱਡੀਆਂ ਮੱਝਾਂ ਦੁੱਧ ਦਿੰਦੀਆਂ ਨੀਲੀ ਰਾਵੀ ਨਸਲ, ਦੋ ਦੰਦ ਕੱਟੇ ਮੋਹਰਾ ਨਸਲ, ਦੋ ਦੰਦ ਕੱਟੇ ਨੀਲੀ ਰਾਵੀ ਨਸਲ, ਵੱਡੇ ਝੋਟੇ ਮੋਹਰਾ ਨਸਲ, ਵੱਡੇ ਝੋਟੇ ਨੀਲੀ ਰਾਵੀ ਨਸਲ। ਹਾਂਜੀ, ਆਪਾਂ ਅੱਜ ਪਹੁੰਚੇ ਸੀ ਧਨੌਲਾ ਮੰਡੀ ਤੇ ਬਿਊਟੀ ਕੰਪੀਟੀਸ਼ਨ ਨੀਲੀ ਰਾਵੀ ਮੱਝਾਂ ਦੇ ਵਿੱਚ ਬਾਈ ਦੀ ਮੱਝ ਦੂਜੇ ਨੰਬਰ ਤੇ ਆਈ ਹੈ ਤੇ ਕਰਦੇ ਆ ਬਾਈ ਨਾਲ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਬਰਨਾਲਾ ਜੀ, ਪੱਤੀ ਰੋਡ ਤੇ ਰਹਿੰਦੇ ਆ ਕੋਠਿਆਂ 'ਚ।
ਅੱਛਾ, ਬਰਨਾਲਾ ਦੇ ਇਹ ਬਾਈ ਰਹਿਣ ਵਾਲੇ ਨੇ।
ਹਾਂਜੀ, ਦੂਜੇ ਨੰਬਰ ਤੇ ਆਈ।
ਕਿਹੜੇ ਸੀਮਨ ਦੀ ਬੱਚੀ ਹੈ ਜੀ ਇਹ?
ਇਹ ਬਾਈ ਸਰਕਾਰੀ ਸੀਮਨ ਦੀ, ਆਪਾਂ ਇਹਦੀ ਮਾਂ ਖਰੀਦੀ ਸੀ, ਮਗਰ ਆਇਆ ਸੀ ਬੱਚਾ।
ਅੱਛਾ ਜੀ, ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ ਜੀ? ਕਿੰਨਾ ਦੁੱਧ ਹੈ ਇਹਦੀ ਮਾਂ ਥੱਲੇ ਜੀ?
ਇਹਦੀ ਮਾਂ ਨੇ ਕੰਪੀਟੀਸ਼ਨਾਂ ਦੇ ਵਿੱਚ ਜਾ ਕੇ 18-19 ਕਿਲੋ ਦੁੱਧ ਦਿੱਤਾ ਸੀ ਮੇਲਿਆਂ ਦੇ ਉੱਪਰ।
ਅੱਛਾ ਜੀ।
ਠੀਕ ਹੈ ਜੀ, ਇਹਨੇ ਦੂਸਰੇ ਸੂਏ 18 ਕਿਲੋ ਦੁੱਧ ਦਿੱਤਾ ਗਾ, ਇਸ ਵਾਰ ਤੀਸਰੇ ਸੂਏ ਸੂਣਾਗਾ, ਦੇਖਦੇ ਆ ਵੀ ਕਿੰਨਾ ਦੁੱਧ।
ਅੱਛਾ ਜੀ, ਕਿੰਨੇ ਮਹੀਨਿਆਂ ਦੀ ਗੱਭਣ ਆ ਜੀ ਇਹ?
ਇਹ ਬਸ ਜਨਵਰੀ ਦੇ ਵਿੱਚ ਸੂਣਾ ਇਹਨੇ।
ਅੱਛਾ ਜੀ, ਜਨਵਰੀ ਦੇ ਵਿੱਚ ਇਹਨੇ ਸੂਣਾ।
ਹਾਂਜੀ ਹਾਂਜੀ।
ਇਹਨੂੰ
ਖੁਰਾਕ ਤਾਂ ਹੀ ਬਸ ਆਪਦਾ ਸਾਇਲੇਜ, ਤੂੜੀ ਤੇ ਆਪਦੀ ਫੀਡ ਗਰਮ ਹੁੰਦਾ।
ਅੱਛਾ, ਕਿੰਨੀਆਂ ਕੁ ਮੱਝਾਂ ਮੁੱਝਾਂ ਰੱਖੀਆਂ ਤੁਸੀਂ ਜੀ?
ਮੱਝਾਂ ਵੀਰੇ ਆਪਣੇ ਕੋਲੇ ਇਸ ਟਾਈਮ ਹੁਣ ਥੋੜੀਆਂ ਨੇਗੀਆਂ, ਪਹਿਲਾਂ ਮੱਝਾਂ ਜ਼ਿਆਦਾ ਰੱਖਦੇ, ਹੁਣ ਇਸ ਟਾਈਮ ਗਾਵਾਂ ਦਾ ਡੇਅਰੀ ਫਾਰਮ ਆ ਜੀ ਆਪਣਾ।
ਅੱਛਾ ਜੀ, ਓਕੇ ਜੀ, ਓਕੇ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਮੱਝ ਜੀ। ਨੀਲੀ ਰਾਵੀ ਕੰਪੀਟੀਸ਼ਨ ਬਿਊਟੀ ਦੇ ਵਿੱਚ ਮੱਝ ਦੂਜੇ ਨੰਬਰ ਤੇ ਆਈ ਹੈ। ਮੱਝ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਧਨੌਲੇ ਮੇਲੇ ਦੇ ਵਿੱਚ ਪਹੁੰਚੇ ਸੀ ਆਪਾਂ। ਬਾਈ ਦਾ ਝੋਟਾ ਚਾਰ ਦੰਦ ਦੇ ਵਿੱਚ ਮੋਹਰਾ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਤੇ ਬਾਈ ਨਾਲ ਕਰਦੇ ਆ ਗੱਲ।
ਸਾਈਡ ਤੋਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕਿਹੜਾ ਪਿੰਡ ਆਪਣਾ?
ਪਿੰਡ ਗੰਡੂਆ ਵੀਰੇ,
ਗੰਡੂਆ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਗੰਡੂਆ ਪਿੰਡ ਆ ਬਾਈ ਦਾ।
ਸੰਗਰੂਰ ਜ਼ਿਲ੍ਹੇ ਚ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ?
ਇਹਦੀ ਮਾਂ ਥੱਲੇ ਵੀਰੇ ਜਦੋਂ ਲਿਆਂਦੀ ਸੀ ਉਦੋਂ ਹਰਿਆਣੇ 'ਚ ਤਾਂ 22 ਸੀ, ਆਪਣੇ ਕੋਲ 18 ਦੇ ਆ ਕਹਿੰਦੇ।
ਹਰਿਆਣੇ ਚੋਂ ਲਿਆਂਦੀ ਸੀ ਇਹਦੀ ਮਾਂ ਜੀ, ਹਰਿਆਣੇ ਦਾ ਇਹ ਬੱਚਾ ਹੈ, ਦੇਖ ਲਓ। ਗੰਡੂਆ ਪਿੰਡ ਆ ਬਾਈ ਦਾ। ਕੀ ਖੁਰਾਕ ਖਰੂਕ ਪਾਉਂਦੇ ਹੋ ਵੀਰੇ ਤੁਸੀਂ ਇਹਨੂੰ?
ਖੁਰਾਕ ਤਾਂ ਵੀਰੇ ਘਰ ਦੀ ਫੀਡ ਤਿਆਰ ਕਰਾਉਂਦੇ ਆ, ਇੱਕ ਆਪਣਾ ਵਰਤਦੇ ਆ ਪਟੀਨਾ ਕੰਪਨੀ ਦੀ, ਪਟੀਨਾ ਕੰਪਨੀ ਦੀ ਫੀਡ ਆ, ਉਹ ਸਪੈਸ਼ਲ ਬੁੱਲ ਵਾਸਤੇ ਹੁੰਦੀ ਆ, ਇੱਕ ਉਹ ਯੂਜ਼ ਕਰਦੇ ਆਪਾਂ ਇਹ ਵਾਸਤੇ।
ਪਲਟੀਨਾ ਜੀ, ਪਲਟੀਨਾ। ਅੱਛਾ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ 97795 97729।
ਤੇ ਸੀਮਨ ਲਈ ਇਹ ਤਿਆਰ ਆ ਜੀ?
ਹਾਂ, ਸੀਮਨ 15 ਦਿਨਾਂ ਨੂੰ ਮਿਲ ਜੂਗਾ ਜੀ।
ਅੱਛਾ, 15 ਦਿਨਾਂ ਨੂੰ ਇਹਦਾ ਸੀਮਨ ਮਿਲ ਜੂਗਾ। ਕੱਟਾ ਤੁਸੀਂ ਦੇਖ ਸਕਦੇ ਹੋ,
ਇੱਕ ਉਹ ਪੁੱਛਣੀ ਉਹਨਾਂ ਨੂੰ ਪੁੱਛ ਕੇ ਆਇਆ ਕਿ ਟਿਕਟ ਤੋਂ ਭਰਾਇਆ ਸੀ।
ਵਧੀਆ ਸਮਾਂ ਪਾਲਾ ਕੱਟਾ, ਮੋਹਰਾ ਚਾਰ ਦੰਦ ਕੱਟਿਆਂ ਦੇ ਵਿੱਚੋਂ ਬਾਈ ਦਾ ਕੱਟਾ। ਇਹਦੀ ਮਾਂ ਹਰਿਆਣੇ ਚੋਂ ਲਿਆਂਦੀ ਸੀ ਬਾਈ ਦੱਸਦੇ ਨੇ। ਹਾਂਜੀ, ਆਪਾਂ ਪਹੁੰਚੇ ਸੀ ਧਨੌਲਾ ਮੇਲੇ ਤੇ। ਡਰਾਈ ਸੁੱਕੀਆਂ ਮੱਝਾਂ ਮੋਹਰਾ ਨਸਲ ਦੇ ਵਿੱਚ ਬਾਈ ਦੀ ਮੱਝ ਤੀਜੇ ਨੰਬਰ ਤੇ ਆਈ ਹੈ। ਪੁੱਛਦੇ ਆਂ ਬਾਈ ਨਾਲ ਗੱਲਬਾਤ ਕਰਦੇ ਆਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਸੰਤਪੁਰਾ ਜੀ, ਜ਼ਿਲ੍ਹਾ ਬਰਨਾਲਾ।
ਤੇ ਸੀਮਨ ਦੀ ਹੈ ਜੀ ਇਹ?
ਇਹ ABS Baahubali ਦੀ ਹੈ ਜੀ।
ਅੱਛਾ ਜੀ, ਤੇ ਇਹਦੀ ਮਾਂ ਦਾ ਕੀ ਮਿਲਕ ਰਿਕਾਰਡ ਸੀ ਜੀ?
ਮਾਂ ਦਾ ਹੈਗਾ 17-18 ਕਿਲੋ ਜੀ।
ਅੱਛਾ ਜੀ,
ਹਾਂ, ਪਹਿਲਾਂ ਵੀ 5-6 ਮੇਲੇ ਜਿੱਤੀ ਹੈ ਇਹ। ਕੱਲ੍ਹ ਇਹਦੀ ਕੱਟੀ ਦੋ ਦੰਦ 'ਚ ਫਸਟ ਪੋਜੀਸ਼ਨ 'ਤੇ ਆਈ ਆ।
ਦੋ ਦੰਦ ਚ ਫਸਟ ਪੋਜੀਸ਼ਨ ਤੇ ਜੀ।
ਹਾਂਜੀ,
ਤੇ ਹੁਣ ਇਹ ਗੱਭਣ ਹੈਗੀ ਹੈ ਕਿ ਜੀ ਕਿਵੇਂ ਸੁੱਕੀ ਹੈ ਇਹ?
2 ਮਹੀਨੇ ਰਹਿੰਦੇ ਜੀ ਸੂਣ ਦੇ।
2 ਮਹੀਨੇ ਰਹਿੰਦੇ ਇਸ ਸੂਣ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦੀ ਖੁਰਾਕ ਖਰੂਕ ਵੀਰੇ ਕੀ ਹੈਗੀ?
ਖੁਰਾਕ ਦਾ ਨਾਰਮਲੀ ਬੱਠਲ ਅਚਾਰ ਦਾ, ਬੱਠਲ ਹਰੇ ਦਾ, ਬੱਠਲ ਤੂੜੀ ਦਾ।
ਅੱਛਾ ਜੀ।
4-5 ਕਿਲੋ ਦਾਣਾ ਫੀਡ।
ਅੱਛਾ ਜੀ। ਮੱਝ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮੱਝ ਦਾ ਸਟਰਕਚਰ ਹੈ। ਮੋਬਾਈਲ ਨੰਬਰ ਬੋਲੋ ਵੀਰੇ ਆਪਣਾ।
95011 ਜੀ 03144।
ਬਹੁਤ ਬਹੁਤ ਵਧਾਈਆਂ ਵੀਰੇ।
ਸਭ ਨੂੰ ਵਧਾਈ।
ਧਨੌਲਾ ਮੇਲੇ ਦੇ ਵਿੱਚ ਸੁੱਕੀਆਂ ਡਰਾਈ ਮੋਹਰਾ ਮੱਝਾਂ ਦੇ ਵਿੱਚ ਬਾਈ ਦੀ ਮੱਝ ਪਹਿਲੇ ਨੰਬਰ ਤੇ ਆਈ ਹੈ। ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ। ਕੀ ਖੁਰਾਕ ਪਾਉਂਦੇ ਹੋ ਜੀ ਤੁਸੀਂ ਇਸ ਨੂੰ?
बस नॉर्मल ये हो गया, चूरी होगी, खड़खंडा हो गया, ये डालते हैं। फीड होगी।
ਅੱਛਾ, ਮੋਬਾਈਲ ਨੰਬਰ ਬੋਲੋ ਆਪਣਾ।
9466321600।
ਮੱਝ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਮੀ ਪਲੀ ਹਰਿਆਣੇ ਦੀ ਮੱਝ। ਐਵੇਂ ਨਹੀਂ ਹਰਿਆਣਾ ਹਰਿਆਣਾ ਹੁੰਦੀ। ਮੱਝਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਧਨੌਲਾ ਮੰਡੀ ਦੇ ਉੱਤੇ ਮੱਲਾਂ ਮਾਰ ਗਏ ਨੇ ਹਰਿਆਣੇ ਵਾਲੇ। ਹਾਂਜੀ ਬਾਈ, ਕਿੰਨੀਆਂ ਕੁ ਮੱਝਾਂ ਰੱਖਦੇ ਹੋ ਤੁਸੀਂ?
बंदा अपने पास सभी 10-12।
10-12?
10-12 मंजा, हाँ।
ਅੱਛਾ, ਤੇ ਬਹੁਤ ਬਹੁਤ ਵਧਾਈ ਆਪਕੋ।
धन्यवाद भाई साहब।
ਧਨੌਲਾ ਮੇਲੇ ਦੇ ਵਿੱਚ ਨੀਲੀ ਰਾਵੀ ਚਾਰ ਦੰਦ ਝੋਟਿਆਂ ਦੇ ਵਿੱਚ ਬਾਈ ਦਾ ਝੋਟਾ ਦੂਜੇ ਨੰਬਰ ਤੇ ਆਇਆ ਤੇ ਕਰਦੇ ਆ ਬਾਈ ਨਾਲ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਕਹਾਂ ਸੇ ਹੋ ਭਾਈ ਆਪ?
ਅਸੀਂ ਕਰਨਾਲ ਤੋਂ ਹੈ ਜੀ, ਹਰਿਆਣਾ ਦਾ ਬੱਚਾ ਹੈ ਜੀ।
डायमंड का बच्चा है और इसकी माँ के नीचे कितना दूध था?
इसकी माँ के नीचे 23-24 ਕਿਲੋ ਕੇ ਦੁੱਧ ਸੀ ਜੀ।
ਠੀਕ ਹੈ।
ਮਾਇਆ ਦੀ ਮਾਂ ਦਾ ਨਾਂ ਹੈ ਜੀ।
ਮਾਇਆ ਜੀ?
ਹਾਂਜੀ।
ਮਾਇਆ ਇਹਦੀ ਮਾਂ ਦਾ। ਝੋਟਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸੰਭਿਆ ਪਲਿਆ ਝੋਟਾ ਹੈ। ਟੈਸਟੀਕਲ ਔਰ ਦੂਜੇ ਨੰਬਰ ਤੇ ਧਨੌਲਾ ਮੰਡੀ ਦੇ ਵਿੱਚ ਇਹ ਆਇਆ। ਮੂੰਹ ਮੱਥੇ ਦਾ ਬਹੁਤ ਸੋਹਣਾ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਹੈ। ਸੀਮਨ ਬਾਈ ਤਿਆਰ ਹੈ ਇਸਕਾ?
ਹਾਂਜੀ, ਤਿਆਰ ਨੇ, ਆਪਣੇ ਕੋਲ ਵੀ ਹੈ, ਇੱਥੇ ਵੀ ਹਨ ਜੀ।
ਅੱਛਾ ਜੀ, ਪਹਿਲਾਂ ਵੀ ਕੋਈ ਮੇਲੇ ਮੂਲੇ ਜਿੱਤੇ ਨੇ?
ਹਾਂਜੀ, ਚੈਂਪੀਅਨ ਬਣਿਆ ਜੀ ਮੇਰਠ ਯੂਨੀਵਰਸਿਟੀ ਵੱਲਭ ਭਾਈ ਪਟੇਲ ਜੀ।
ਅੱਛਾ ਜੀ।
ਇੱਕ IMT university ਜੀ ਚੈਂਪੀਅਨ ਹੈ।
ਠੀਕ ਹੈ।
ਹਾਂਜੀ।
ਬਹੁਤ ਬਹੁਤ ਵਧਾਈ ਆਪਕੋ ਬਾਈ।
ਹਾਂਜੀ ਆਪ।